ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। Raja ਵੜਿੰਗ ਨੇ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਤੇ ਸਰਬਜੀਤ ਸਿੰਘ ਖਾਲਸਾ ਨੂੰ ਲਿਆ ਲੰਬੇ ਹੱਥੀਂ। ਵੜਿੰਗ ਨੇ ਕਿਹਾ ਕਿ ਖਾਲਸਾ ਕਦੀ ਸੰਸਦ ਅੰਦਰ ਬੋਲੇ ਨਹੀਂ, ਅੰਮ੍ਰਿਤਪਾਲ ਸਿੰਘ ਵੀ ਸਾਡੇ ਵਰਗੇ ਹੀ ਨੇ, ਉਹਨਾਂ ਨੂੰ ਅਲੱਗ ਨਾ ਸਮਝੋ। Sukhbir Badal ਨੇ ਏਜੰਸੀਆਂ ਉੱਤੇ ਸ਼੍ਰੋਮਣੀ ਕਮੇਟੀ ਤੇ Akali Dal ਨੂੰ ਕਮਜ਼ੋਰ ਕਰਨ ਦੇ ਲਗਾਏ ਆਰੋਪ। ਤਰਨਤਾਰਨ ਵਿਖੇ ਚੋਣ ਪ੍ਰਚਾਰ ਦੌਰਾਨ Sukhbir Badal ਨੇ ਲੋਕਾਂ ਨੂੰ ਵਿਰੋਧੀ ਲੀਡਰਾਂ ਤੋਂ ਸਾਵਧਾਨ ਰਹਿਣ ਦੀ ਕੀਤੀ ਅਪੀਲ। ਸੁਖਜਿੰਦਰ ਸਿੰਘ ਰੰਧਾਵਾ ਨੇ ਸੁਖਬੀਰ ਸਿੰਘ ਬਾਦਲ ਤੇ ਕੀਤੇ ਤਿੱਖੇ ਹਮਲੇ। ਰੰਧਾਵਾ ਨੇ ਕਿਹਾ, Sukhbir Badal ਨੇ ਆਪਣੇ ਪਿਤਾ ਦੀ ਪੱਗ ਕੀਤੀ ਨੀਵੀਂ। ਸੁਖਬੀਰ ਨੇ ਗਲਤ ਫੈਸਲਿਆਂ ਨਾਲ ਆਪਣੇ ਪਿਤਾ ਅਤੇ Akali Dal ਨੂੰ ਡੋਬਿਆ। ਸਰਬਜੀਤ ਸਿੰਘ ਝਿੰਜਰ ਨੇ Raja ਵੜਿੰਗ ਤੇ ਯਾਰ-ਮਾਰ ਕਰਨ ਦੇ ਲਗਾਏ ਆਰੋਪ। ਝਿੰਜਰ ਨੇ ਕਿਹਾ ਕਿ ਵੜਿੰਗ ਨੇ ਆਯੂਸ਼ੀ ਨੂੰ ਆਪਣੀ ਮੀਡੀਆ ਸਲਾਹਕਾਰ ਬਣਾਇਆ, ਜਿਸ ਨੇ ਸਿੱਧੂ ਮੂਸੇਵਾਲੇ ਦੀ ਸੁਰੱਖਿਆ ਘਟਾਉਣ ਦੀ ਖਬਰ ਕੀਤੀ ਸੀ ਜਨਤਕ। ਮੁੱਖ ਮੰਤਰੀ Bhagwant Mann ਦੀ ਅਗਵਾਈ 'ਚ ਹੋਈ ਕੈਬਨਿਟ ਮੀਟਿੰਗ 'ਚ ਲਏ ਗਏ ਕਈ ਅਹਿਮ ਫੈਸਲੇ। ਲੁਧਿਆਣਾ ਨਾਰਥ ਨੂੰ ਤਹਿਸੀਲ ਬਣਾਉਣ ਦਾ ਕੀਤਾ ਗਿਆ ਐਲਾਨ। ਬਰਨਾਲਾ ਨਗਰ ਕੌਂਸਲ ਨੂੰ ਨਗਰ ਨਿਗਮ ਦੇ ਰੂਪ 'ਚ ਕੀਤਾ ਗਿਆ ਅਪਗ੍ਰੇਡ। ਤੇ ਹੁਣ ਖਬਰਾਂ ਦਾ ਵਿਸਥਾਰ। ਤਰਨਤਾਰਨ ਦੀ ਜ਼ਿਮਨੀ ਚੋਣ 'ਚ ਪ੍ਰਚਾਰ ਦੌਰਾਨ ਪੰਜਾਬ ਕਾਂਗਰਸ ਪ੍ਰਧਾਨ Raja ਵੜਿੰਗ ਨੇ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਤੇ ਸਰਬਜੀਤ ਸਿੰਘ ਖਾਲਸਾ ਨੂੰ ਲੰਬੇ ਹੱਥੀਂ ਲਿਆ। ਵੜਿੰਗ ਨੇ ਕਿਹਾ ਕਿ ਭਾਵੁਕਤਾ 'ਚ ਕਈ ਵਾਰ ਲੋਕ ਗਲਤ ਫੈਸਲੇ ਲੈ ਲੈਂਦੇ ਨੇ। ਅੰਮ੍ਰਿਤਪਾਲ ਸਿੰਘ ਖੁਦ ਨੂੰ ਧਰਮ ਪ੍ਰਚਾਰਕ ਦੱਸਦੇ ਨੇ, ਧਰਮ ਪ੍ਰਚਾਰਕਾਂ ਦਾ ਰਾਜਨੀਤੀ 'ਚ ਆਉਣਾ ਠੀਕ ਨਹੀਂ ਹੈ। ਸਰਬਜੀਤ ਸਿੰਘ ਖਾਲਸਾ ਨੂੰ ਲੋਕਾਂ ਨੇ ਇਸ ਲਈ ਐਮਪੀ ਬਣਾਇਆ ਸੀ ਕਿ ਉਹ ਸੰਸਦ ਅੰਦਰ ਉਹਨਾਂ ਦੀ ਆਵਾਜ਼ ਚੁੱਕਣਗੇ, ਪਰ ਅੱਜ ਤੱਕ ਉਹਨਾਂ ਨੇ ਉੱਥੇ ਇੱਕ ਲਫ਼ਜ਼ ਨਹੀਂ ਬੋਲਿਆ। ਵੜਿੰਗ ਨੇ ਕਿਹਾ ਕਿ ਜਦੋਂ ਪੰਜਾਬ 'ਚ ਬੇਅਦਬੀਆਂ ਹੋ ਰਹੀਆਂ ਸਨ ਤਾਂ ਅੰਮ੍ਰਿਤਪਾਲ ਸਿੰਘ ਨੇ ਦੁਬਈ 'ਚ ਦਾੜ੍ਹੀ ਤੱਕ ਨਹੀਂ ਰੱਖੀ ਸੀ। ਅਖੀਰ 'ਚ ਵੜਿੰਗ ਨੇ ਕਿਹਾ ਕਿ ਅੰਮ੍ਰਿਤਪਾਲ ਸਿੰਘ ਵੀ ਸਾਡੇ ਵਰਗੇ ਹੀ ਨੇ, ਉਹਨਾਂ ਨੂੰ ਅਲੱਗ ਨਾ ਸਮਝੋ।
ਪਰ ਮੈਨੂੰ ਲੱਗਦਾ ਇੱਕ ਨਵਾਂ ਰਿਵਾਜ ਪਾਤਾ ਕਿ ਗੈਂਗਸਟਰਾਂ ਨੂੰ ਟਿਕਟਾਂ ਦੇਣੀਆਂ ਮਾੜੀ ਗੱਲ ਹੈ। ਜੇ ਰਾਜਨੀਤੀ 'ਚ ਗੈਂਗਸਟਰ ਆ ਜਾਏ ਤਾਂ ਫਿਰ ਕੀ ਬਣੇਗਾ? ਇੱਕ ਭਾਈ ਸਾਹਿਬ ਜਿਹੜੇ ਹੈ, ਉਹ ਅੰਮ੍ਰਿਤਪਾਲ ਜੀ ਦੀ ਪਾਰਟੀ ਦੇ ਹੈ। ਮੈਂ ਕਿਸੇ ਵਿਅਕਤੀ ਵਿਸ਼ੇਸ਼ ਨੂੰ ਮਾੜਾ ਨਹੀਂ ਕਹਿੰਦਾ, ਤੁਸੀਂ ਬਹੁਤ ਵੋਟਾਂ ਵੀ ਪਾਈਆਂ, ਪਰ ਹੁਣ ਅੰਮ੍ਰਿਤਪਾਲ ਦਮਦਮੀ ਟਕਸਾਲ ਵਾਲੇ ਕੋਈ ਇਲੈਕਸ਼ਨ ਲੜੇ ਆ ਕਦੇ? ਬੋਲੋ ਜੀ, ਨਹੀਂ ਲੜੇ। ਧਰਮ ਦਾ ਪ੍ਰਚਾਰ ਕਰਨ ਵਾਲੇ ਦਾ ਕੰਮ ਨਹੀਂ ਰਾਜਨੀਤੀ ਦੇ ਵਿੱਚ, ਤੇ ਰਾਜਨੀਤੀ ਵਾਲੇ ਦਾ ਕੰਮ ਨਹੀਂ ਧਰਮ ਪ੍ਰਚਾਰ ਵਾਲੇ 'ਚ। ਜਿਸਕਾ ਕੰਮ ਉਸੀ ਕੋ ਸਾਜੇ। ਹੁਣ ਅੰਮ੍ਰਿਤਪਾਲ ਜੀ ਰਾਜਨੇਤਾ ਬਣ ਗਏ। ਚਲੋ ਆਪਾਂ ਆਪ ਦਾ ਇਲੈਕਸ਼ਨ ਤਾਂ ਲੜਦੇ ਹੀ ਲੜਦੇ, ਹੁਣ ਉਹਨਾਂ ਨੇ ਇੱਕ ਪਾਰਟੀ ਬਣਾ ਲਈ ਹੈ ਕਿ ਜਿੱਥੇ ਚੁਣਾਵ ਹੋਇਆ ਹੁੰਦਾ ਉੱਥੇ ਬੰਦਾ ਲੜਾ ਦਿੰਦੇ।
ਉਹ ਕਹਿੰਦੇ ਅਸੀਂ ਸੰਵਿਧਾਨ ਨੂੰ ਹੀ ਨਹੀਂ ਮੰਨਦੇ, ਸਕੂਲਾਂ 'ਚ ਜਨ ਗਣ ਮੰਨਿਆਂ ਦੀ ਪੜ੍ਹਾਈ ਜਾਂਦੀ ਹੈ, ਉਹਨੂੰ ਨਹੀਂ ਅਸੀਂ ਮੰਨਦੇ, ਸਾਡਾ ਇੱਕ ਆਪਦਾ ਰਾਜ ਹੈ। ਕਿੱਦਾਂ ਬਣੇਗਾ ਉਹ ਰਾਜ? ਇਹਨਾਂ ਦਾ ਬੰਦਾ ਇੱਕ ਜਿੱਤਿਆ ਫਰੀਦਕੋਟੋਂ ਤੋਂ ਐਮਪੀ ਖਾਲਸਾ, ਕੀ ਨਾਂ ਉਹਦਾ? ਕਾਹਤੋਂ ਜਿਤਾਇਆ ਵੀ ਪੁੱਛੋ, ਉਹ ਸਾਡੇ ਇਲਾਕੇ ਦਾ ਤਾਂ ਰਹਿਣ ਵਾਲਾ ਨਹੀਂ। ਕਹਿੰਦੇ ਬਈ ਸਿੱਖਾਂ ਦੀ ਗੱਲ ਕਰੂਗਾ। ਡੇਢ ਸਾਲ ਹੋ ਗਏ ਉਹਨੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਨਹੀਂ ਬਣਾਈ ਪਾਰਲੀਮੈਂਟ 'ਚ ਜਾ ਕੇ। ਵਾਸੀ ਖੋਲਦੇ ਦਾ ਮੂੰਹ ਮੈਂ ਲੈਂਦਾ ਨਹੀਂ ਵੇਖਿਆ ਉਹਨੂੰ। ਕਿਹੜੇ ਖਾਲਸੇ ਦੀ ਗੱਲ ਕਰੂਗਾ ਬਈ? ਸਰਦਾਰ ਜੀ, ਤੁਸੀਂ ਪੰਥ ਦੇ ਕਹਿਣ ਤੇ ਬਣਾ ਕੇ ਭੇਜਿਆ ਵੀ ਪੰਥ ਜਾ ਕੇ ਸਾਡੇ ਗੁਰੂ ਦੀ ਗੱਲ ਤਾਂ ਕਰੇ। ਤੂੰ ਬੋਲੇ ਸੋ ਨਿਹਾਲ ਹੀ ਕਹਦੇ ਪਾਰਲੀਮੈਂਟ 'ਚ ਜਾ ਕੇ, ਇੰਨਾ ਹੀ ਕਰਦੇ ਪਤੰਦਰਾ, ਹੋਰ ਤਾਂ ਕਰਨਾ ਕੀ। ਬੋਲ ਬੰਦੀ ਸਿੱਖਾਂ ਤੇ, ਬੋਲ ਖਾਲਸੇ ਤੇ। ਸੋ ਯਾਰ ਮਾੜਾ ਮੋਟਾ ਸੋਚਿਆ ਕਰੋ, ਜਮਾਂ ਨਾ ਉਹੀ ਗੱਲਾਂ ਬਾਤਾਂ ਇਧਰੋਂ ਉਧਰੋਂ ਸਗਾ ਆ ਗਈ ਗੱਲ, ਕੋਈ ਕਿਸੇ ਨੂੰ ਨਹੀਂ, ਉਹ ਨਜ਼ਾਰੇ ਲੈਂਦਾ, ਕੋਠੀ ਉਹਨੂੰ ਮਿਲ ਗਈ ਇੱਥਲੀ। ਤੁਹਾਨੂੰ ਲੱਗਦਾ ਸਾਡੀ ਗੱਲ ਕਰਦਾ, ਅਗਲਾ ਕਹਿੰਦਾ ਪੰਜ ਸਾਲ ਤਾਂ ਪੱਕੇ, ਗਾਂਹ ਦੇ ਵੇਖਾਂਗੇ ਕੀ ਹੁੰਦਾ। ਇਹ ਮੁੰਡਾ ਵੀ ਅੰਮ੍ਰਿਤਪਾਲ ਆ ਗਿਆ, ਪੈਂਤੀ ਸਾਲ ਕਿੱਥੇ ਸੀਗਾ ਜਦੋਂ ਜਦੋਂ ਗ੍ਰੰਥ ਸਾਹਿਬ ਮਹਾਰਾਜ ਪਾੜਿਆ ਜਾ ਰਿਹਾ ਸੀ, ਬੇਅਦਬੀ ਹੋ ਰਹੀ ਸੀ, ਬਰਗਾੜੀ ਦੇ ਮੋਰਚੇ ਲੱਗ ਗਏ ਸੀ, ਉਦੋਂ ਕਿੱਥੇ ਸੀ ਇਹ ਮੁੰਡਾ? ਦੁਬਈ ਚ ਉਦੋਂ ਦਾੜ੍ਹੀ ਸ਼ੇਵ ਕਰਕੇ ਬੈਠਾ ਹੁੰਦਾ ਸੀ, ਨਜ਼ਾਰੇ ਲੈਂਦਾ। ਹੁਣ ਇੱਕੋ ਦਮ ਤੁਸੀਂ ਆਖਿਆ ਇਹ ਆ ਗਿਆ ਵਾਰਸ। ਉਹ ਜਿਹੜੇ ਸੰਤ ਹੁੰਦੇ ਆ ਨਾ, ਉਹ ਸ਼ਹਾਦਤਾਂ ਦੇ ਦਿੰਦੇ, ਉਹ ਰਾਜਨੀਤੀ 'ਚ ਨਹੀਂ ਆਉਂਦੇ। ਸਮਝੋ ਮੇਰੀ ਗੱਲ, ਇਹ ਤਾਂ ਸਾਡੇ ਵਰਗਾ ਹੀ ਹੈ।
ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਏਜੰਸੀਆਂ ਉੱਤੇ ਸ਼੍ਰੋਮਣੀ ਕਮੇਟੀ ਤੇ Akali Dal ਨੂੰ ਕਮਜ਼ੋਰ ਕਰਨ ਦੇ ਆਰੋਪ ਲਗਾਏ ਨੇ। ਤਰਨਤਾਰਨ ਵਿਖੇ ਚੋਣ ਪ੍ਰਚਾਰ ਦੌਰਾਨ ਸੁਖਬੀਰ ਸਿੰਘ ਬਾਦਲ ਨੇ ਲੋਕਾਂ ਨੂੰ ਵਿਰੋਧੀ ਲੀਡਰਾਂ ਤੋਂ ਸਾਵਧਾਨ ਰਹਿਣ ਦੀ ਅਪੀਲ ਕੀਤੀ। ਸੁਖਬੀਰ ਨੇ ਕਿਹਾ ਕਿ ਇਹ ਲੀਡਰ ਆਪਣੇ ਆਪ ਨੂੰ ਅਸਲ ਸਿੱਖ ਹੋਣ ਦਾ ਦਾਅਵਾ ਕਰਨਗੇ। ਇਹਨਾਂ ਨੇ ਤਖਤ ਸ੍ਰੀ ਹਜ਼ੂਰ ਸਾਹਿਬ ਪਟਨਾ ਸਾਹਿਬ ਦੇ ਪ੍ਰਬੰਧਨ ਤੇ ਕਬਜ਼ਾ ਕੀਤਾ, ਸ਼੍ਰੋਮਣੀ ਕਮੇਟੀ ਨੂੰ ਤੋੜ ਕੇ ਹਰਿਆਣਾ ਦੀ ਵੱਖਰੀ ਕਮੇਟੀ ਬਣਾਈ। ਸੁਖਬੀਰ ਬਾਦਲ ਨੇ ਕਿਹਾ ਕਿ ਕਾਂਗਰਸ ਨੇ ਸ੍ਰੀ ਦਰਬਾਰ ਸਾਹਿਬ ਤੇ ਹਮਲਾ ਕੀਤਾ, ਇਸ ਦੇ ਬਾਵਜੂਦ ਪੰਜਾਬ ਦੇ ਲੋਕ ਵਾਰ-ਵਾਰ ਕਾਂਗਰਸ ਨੂੰ ਜਿਤਾ ਰਹੇ ਨੇ।
Akali Dal ਤੁਹਾਡੀ ਇੱਕ ਫੌਜ ਹੈ। Akali Dal ਤਗੜਾ ਤੇ ਤੁਸੀਂ ਤਗੜੇ ਹੋ। ਤੁਸੀਂ Akali Dal ਨੂੰ ਕਮਜ਼ੋਰ ਕਰਤਾ, ਹੁਣ ਤੁਹਾਡੇ ਗੁਰੂ ਘਰਾਂ ਦੇ ਵੀ ਕਬਜ਼ੇ ਹੋ ਗਏ। ਤਖਤ ਹਜ਼ੂਰ ਸਾਹਿਬ ਤੇ ਸਰਕਾਰ ਨੇ ਕਬਜ਼ਾ ਕਰ ਲਿਆ ਮੈਨੇਜਮੈਂਟ ਤੇ, ਤਖਤ ਪਟਨਾ ਸਾਹਿਬ ਤੇ ਕਰਤਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜਤੀ, ਹਰਿਆਣਾ ਅਲੱਗ ਬਣਾਤੀ, ਉੱਥੇ ਸਰਕਾਰ ਨੇ ਆਪਣੇ ਮੈਂਬਰ ਬਣਾਤੇ, ਕਬਜ਼ਾ ਕਰ ਲਿਆ। ਜੇ ਆਪਣਾ ਸਾਰਾ ਕੁਝ ਹੀ ਆਪਣੀ ਤਾਕਤ ਹੀ ਗੁਰੂ ਘਰ ਚ ਆਉਂਦੀ ਹੈ ਕੌਮ ਨੂੰ, ਤੇ ਜਦੋਂ Akali Dal ਤਗੜਾ ਸੀ ਸਾਨੂੰ ਕਿਸੇ ਦੀ ਹਿੰਮਤ ਨਹੀਂ ਸੀ।
ਇਸ ਕਰਕੇ ਮੈਂ ਬੇਨਤੀ ਕਰਦਾ, ਆਪਣੀ ਕੋਈ ਮਾਂ ਪਾਰਟੀ ਹੈ, ਆਪਣੀ ਕੌਮ ਦੀ ਪਾਰਟੀ ਹੈ, ਕੌਮ ਦੀ ਜਥੇਬੰਦੀ ਹੈ। ਕੋਈ ਗੱਲਾਂ 'ਚ ਨਾ ਆਇਓ, ਕਿਸੇ ਦੇ ਲਾਲਚਾਂ ਨਾ ਆਇਓ। ਕੋਈ ਬੰਦੇ ਆਉਣਗੇ, ਡਰਾਮੇ ਕਰਨਗੇ, ਆਪਣੇ ਆਪ ਨੂੰ ਆਪਣੇ ਤੋਂ ਵੱਡਾ ਸਿੱਖ ਕਹਿਣਗੇ, ਪਰ ਨਹੀਂ, ਸਾਰੇ ਏਜੰਸੀਆਂ ਲੱਗੀਆਂ ਮਗਰ ਕਿ ਤੁਹਾਡੀ ਫੌਜ, ਤੁਹਾਡੀ Akali Dal ਇੱਕ ਸੌ ਪੰਜ ਸਾਲ ਪੁਰਾਣੀ ਪਾਰਟੀ ਨੂੰ ਕਮਜ਼ੋਰ ਕਰਨਾ। ਦੇਖੋ, ਆਪਣੀ ਕੌਮ ਉਹ ਕੌਮ ਹੈ ਜਿਹਨੇ ਦੇਸ਼ ਵਾਸਤੇ ਸਭ ਤੋਂ ਜ਼ਿਆਦਾ ਕੁਰਬਾਨੀਆਂ ਦੇਸ਼ ਵਾਸਤੇ ਆਪਣੀ ਕੌਮ ਨੇ ਦਿੱਤੀਆਂ। ਕਾਲਾ ਪਾਣੀ ਦੀ ਜੇਲ੍ਹ 'ਚ ਆਜ਼ਾਦੀ ਦੀ ਲੜਾਈ ਵਿੱਚ ਸਭ ਤੋਂ ਵੱਧ ਨੱਬੇ ਫੀਸਦੀ ਲੋਕ ਕਾਲਾ ਪਾਣੀ ਜੇਲ੍ਹ 'ਚ ਆਪਣੇ ਖਾਲਸੇ ਸੀ। ਇੱਕ ਸੌ ਪੰਦਰਾਂ ਕੋਈ ਫਾਂਸੀ ਲਾਏ ਗਏ, ਨੱਬੇ ਤੋਂ ਵੱਧ ਆਪਣੇ ਸਿੱਖ ਕੌਮ ਦੇ ਬਹਾਦਰ ਸੂਰਮਿਆਂ ਨੂੰ ਫਾਂਸੀ ਲਾਈ ਗਈ। ਦੇਖੋ, ਆਪਣੇ ਗੁਰੂ ਘਰ ਤੇ ਹਮਲਾ ਹੋ ਗਿਆ। ਚੁਰਾਸੀ ਦੇਖੋ ਕਾਂਗਰਸ ਨੇ ਕੀ ਕੀਤਾ, ਪਰ ਹਰੇ ਵੀ ਆਪਣੇ ਲੋਕ ਇਹੋ ਜਿਹੇ ਆ ਜਿਹੜੇ ਕਾਂਗਰਸ ਨੂੰ ਵੋਟ ਪਾਉਂਦੇ ਆ। ਤੁਸੀਂ ਦੇਖ ਲਓ, ਮੁਸਲਮਾਨ ਭਾਈਚਾਰਾ ਇੱਕ ਇਹੋ ਜਿਹਾ ਹੈ, ਉਹਨਾਂ ਦੀ ਬਾਬਰੀ ਮਸਜਿਦ ਬੀਜੇਪੀ ਨੇ ਢਾਤੀ, ਅੱਜ ਤੱਕ ਮਰ ਜਾਊਗਾ ਪਰ ਬੀਜੇਪੀ ਨਹੀਂ ਪਾਉਂਦਾ। ਆਪਣੀ ਦਰਬਾਰ ਸਾਹਿਬ ਤੇ ਹਮਲਾ ਕੀਤਾ ਆਪਣੇ। ਦੇਖੋ ਕਈ ਬੰਦੇ ਆਹ ਦੇਖੋ ਕਿ ਪੱਗਾਂ ਚਿੱਟੀਆਂ ਪੱਗਾਂ ਬੰਨ੍ਹ ਕੇ ਉੱਥੇ ਬੈਠੇ ਹੁੰਦੇ ਆ, ਸਰੋਪੇ ਦਿੰਦੇ, ਇੰਦਰਾ ਸਾਡੀ ਮਾਂ ਹੈ। ਆਹ ਇਹਨਾਂ ਦਾ ਜਿਹੜਾ ਵੜਿੰਗ ਪ੍ਰਧਾਨ ਦਾ ਤੇ ਖੜਿਆ ਕਹਿੰਦਾ ਟੀ-ਸ਼ਰਟ ਤੇ ਲਿਖ ਲਿਆ ਇੰਦਰਾ ਮੇਰੀ ਮਾਂ ਹੈ।
ਤਰਨਤਾਰਨ 'ਚ ਚੋਣ ਪ੍ਰਚਾਰ ਦੌਰਾਨ ਕਾਂਗਰਸ ਦੇ ਸੰਸਦ ਮੈਂਬਰ ਸੁਖਜਿੰਦਰ ਸਿੰਘ ਰੰਧਾਵਾ ਨੇ ਸੁਖਬੀਰ ਸਿੰਘ ਬਾਦਲ ਤੇ ਤਿੱਖੇ ਹਮਲੇ ਕੀਤੇ। ਰੰਧਾਵਾ ਨੇ ਕਿਹਾ ਕਿ ਸੁਖਬੀਰ ਸਿੰਘ ਬਾਦਲ ਨੇ ਆਪਣੇ ਪਿਤਾ ਦੀ ਪੱਗ ਨੀਵੀਂ ਕੀਤੀ ਹੈ। ਸੁਖਬੀਰ ਬਾਦਲ ਨੇ ਆਪਣੇ ਗਲਤ ਫੈਸਲਿਆਂ ਨਾਲ ਨਾ ਸਿਰਫ Akali Dal ਸਗੋਂ ਆਪਣੇ ਪਿਤਾ ਪ੍ਰਕਾਸ਼ ਸਿੰਘ ਬਾਦਲ ਨੂੰ ਵੀ ਡੋਬਿਆ। ਹੁਣ Akali Dal ਨੂੰ ਵੋਟ ਪਾਉਣ ਲਈ ਕੋਈ ਤਿਆਰ ਨਹੀਂ। ਰੰਧਾਵਾ ਨੇ ਕਿਹਾ ਕਿ ਜੇਕਰ ਪ੍ਰਕਾਸ਼ ਸਿੰਘ ਬਾਦਲ ਜਿਉਂਦੇ ਹੁੰਦੇ ਤਾਂ ਉਹ ਤਰਨਤਾਰਨ ਜ਼ਿਮਨੀ ਚੋਣ ਲਈ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਨੂੰ ਕਦੀ ਟਿਕਟ ਨਾ ਦਿੰਦੇ।
ਸੁਖਬੀਰ ਬਾਦਲ ਦੀ ਗੱਲ ਲੈ ਲਓ, ਤੁਹਾਡੇ ਜੋ ਬੈਠੇ ਹੋਣੇ ਕਈ, ਇਮਾਨਦਾਰੀ ਨਾਲ ਦੱਸੋ, ਜਦੋਂ ਬਾਦਲ ਜੀਂਦਾ ਕਿੰਨੇ ਬੰਦੇ Akali Dal ਨੂੰ ਵੋਟਾਂ ਪਾਉਂਦੇ? ਜਰਾ ਹੱਥ ਖੜਾ ਕਰਿਓ ਇਮਾਨਦਾਰੀ ਨਾਲ। ਕੋਈ ਪੰਜ ਚਾਰ ਤੇ ਹੋਵੋਗੇ ਨਾ। ਜੇ ਪ੍ਰਕਾਸ਼ ਸਿੰਘ ਬਾਦਲ ਹੁੰਦਾ ਨਾ, ਇਸ ਬੀਬੀ ਨੂੰ ਟਿਕਟ ਨਾ ਦਿੰਦਾ। ਉਹਨੇ ਕਿਤੇ ਇੱਧਰ ਉੱਧਰ ਫੇਰਾ ਕੱਟ ਕੇ ਤੇ ਉਹਨੇ ਨਿਕਲ ਜਾਣਾ ਸੀ। ਉਹ ਸੁਖਬੀਰ ਸਿਆਂ, ਇਹ ਵਾਕਈ ਇਹਦੀ ਕੁਲਬੀਰ, ਇਹ ਮੈਨੂੰ ਤੇ ਲੱਗਦਾ ਸੁਖਬੀਰ ਹੈਗਾ ਵੀ ਮੰਦ ਬੁੱਧੀ ਦਾ ਹੀ ਆ। ਜਿਹੜਾ ਬੱਚਾ ਇਹੋ ਜਿਹਾ ਜੰਮ ਪਵੇ ਨਾ, ਉਹ ਘਰ ਨੂੰ ਹੀ ਲੈ ਪੈਂਦਾ। ਸੁਖਬੀਰ ਬਾਦਲ ਨੇ Akali Dal ਵੀ ਲੈ ਲਿਆ ਤੇ ਪ੍ਰਕਾਸ਼ ਸਿੰਘ ਬਾਦਲ ਦਾ ਵੀ ਨਾਮ ਮਿੱਟੀ ਚ ਮਿਲਾ ਦਿੱਤਾ। ਉਹ ਜਿਹੜਾ ਬੰਦਾ ਇਹ ਕਹਿ ਦਿੰਦਾ ਪ੍ਰਕਾਸ਼ ਸਿੰਘ ਬਾਦਲ ਉਦੋਂ ਜੀਂਦਾ ਸੀ, ਇਹ ਭਾਸ਼ਣ ਦੇਣ ਲੱਗਾ ਮੁਕਤਸਰ ਮਾਘੀ ਤੇ, ਕਹਿੰਦਾ ਮੇਰੇ ਪਿਤਾ ਸਮਾਨ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ। ਉਹ ਕਹਿੰਦਾ ਉਹ ਤੇਰਾ ਮੈਂ ਅਸਲੀ ਪਿਤਾ, ਕਹਿੰਦਾ ਮੈਂ ਤੇਰਾ ਅਸਲੀ ਪਿਤਾ। ਜਿਹੜਾ ਬੰਦੇ ਨੂੰ ਇਹ ਨਹੀਂ ਪਤਾ ਲੱਗਾ ਜਿਸ ਬੰਦੇ ਨੂੰ ਇਹ ਨਹੀਂ ਪਤਾ ਲੱਗਾ, ਉਹਨੂੰ ਟਿਕਟ ਦੇਣ ਲੱਗਿਆ ਕੀ ਪਤਾ ਲੱਗੂਗਾ?
ਸ਼੍ਰੋਮਣੀ Akali Dal ਦੇ ਆਗੂ ਸਰਬਜੀਤ ਸਿੰਘ ਝਿੰਜਰ ਨੇ ਪੰਜਾਬ ਕਾਂਗਰਸ ਪ੍ਰਧਾਨ Raja ਵੜਿੰਗ ਉੱਤੇ ਯਾਰ-ਮਾਰ ਕਰਨ ਦੇ ਆਰੋਪ ਲਗਾਏ ਨੇ। ਸਰਬਜੀਤ ਸਿੰਘ ਝਿੰਜਰ ਨੇ ਕਿਹਾ ਕਿ Raja ਵੜਿੰਗ ਨੇ ਪਹਿਲਾਂ ਆਮ ਆਦਮੀ ਪਾਰਟੀ 'ਚ ਰਹੀ ਆਯੂਸ਼ੀ ਸਰਸਵਤ ਨੂੰ ਆਪਣੀ ਮੀਡੀਆ ਸਲਾਹਕਾਰ ਬਣਾਇਆ ਹੈ। ਇਹ ਉਹੀ ਆਯੂਸ਼ੀ ਹੈ ਜਿਸ ਨੇ ਮਰਹੂਮ ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਦੀ ਸੁਰੱਖਿਆ ਘਟਾਉਣ ਦੀ ਖਬਰ ਜਨਤਕ ਕੀਤੀ ਸੀ, ਜਿਸ ਮਗਰੋਂ ਸਿੱਧੂ ਮੂਸੇਵਾਲਾ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ ਸੀ। ਝਿੰਜਰ ਨੇ ਕਿਹਾ, ਉਸ ਵੇਲੇ Raja ਵੜਿੰਗ ਮਗਰਮੱਛ ਦੇ ਹੰਝੂ ਵਹਾ ਰਿਹਾ ਸੀ, ਅੱਜ ਉਹ ਇਨਸਾਫ ਲਈ ਭਟਕ ਰਹੇ ਮੂਸੇਵਾਲਾ ਦੇ ਮਾਪਿਆਂ ਨੂੰ ਕਿਹੜਾ ਮੂੰਹ ਦਿਖਾਏਗਾ?
ਰਾਜੇ ਵੜਿੰਗ ਨੂੰ ਲੱਖ ਦੀਆਂ ਲਾਹਣਤਾਂ ਨੇ, ਜਿਨੇ ਇੱਕ ਕਤਲ ਹੋਏ ਦੋਸਤ ਤੇ ਉਹ ਕਤਲ ਦੇ ਵਿੱਚ ਸ਼ਾਮਲ ਲੋਕਾਂ ਦੇ ਨਾਲ ਅੱਜ ਯਾਰੀਆਂ ਪਾ ਲੀਆਂ ਨੇ। ਕਿਵੇਂ ਤੂੰ ਸਿੱਧੂ ਮੂਸੇਵਾਲੇ ਦੇ ਕਤਲ ਦੇ ਦੋਸ਼ੀ ਲੋਕਾਂ ਨੂੰ ਅੱਜ ਆਪਣੇ ਮੀਡੀਆ ਸਲਾਹਕਾਰ ਪੰਜ ਪੰਜ ਲੱਖ ਰੁਪਏ ਤੇ ਰੱਖ ਲਿਆ? ਉਸ ਪਰਿਵਾਰ ਨੂੰ ਕਿਵੇਂ ਮੂੰਹ ਦਿਖਾਏਗਾ ਜਿਹੜੇ ਸਿੱਧੂ ਮੂਸੇਵਾਲੇ ਦੀ ਮਾਤਾ ਜੀ ਨੂੰ, ਉਹਨਾਂ ਦੇ ਪਿਤਾ ਜੀ ਨੂੰ ਗਲਵੱਕੜੀਆਂ ਪਾ ਪਾ ਕੇ ਰੋ ਰੋ ਕੇ ਦਿਖਾਉਂਦਾ ਸੀ? ਇਹਦਾ ਮਤਲਬ ਤੇਰੇ ਉਹ ਹੰਝੂ ਜਿਹੜੇ ਨੇ ਉਹ ਨਕਲੀ ਸੀ, ਜਾਲੀ ਸੀ, ਉਹ ਰੋਣੇ ਉਹ ਤੂੰ ਡਰਾਮੇ ਕਰਕੇ ਦਿਖਾਉਂਦਾ ਸੀ। ਇੱਥੋਂ ਤੱਕ ਰਾਜੇ ਵੜਿੰਗ ਦੀ ਰਾਜਨੀਤੀ ਘਟੀਆ ਹੋ ਜਾਵੇਗੀ ਕਿ ਸਿੱਧੂ ਮੂਸੇਵਾਲੇ ਦੇ ਕਤਲ ਦੇ ਦੋਸ਼ੀਆਂ ਨੂੰ ਤੂੰ ਅੱਜ ਪੰਜ ਪੰਜ ਲੱਖ ਰੁਪਏ ਦੇ ਵਿੱਚ ਆਪਣੇ ਮੀਡੀਆ ਸਲਾਹਕਾਰ ਰੱਖੇਗਾ। ਆ ਗੂਗਲ ਤੇ ਜਾ ਕੇ ਸਰਚ ਕਰ ਲਓ, ਆਯੂਸ਼ੀ ਜਿਹੜੀ ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਦੀ ਮੀਡੀਆ ਸਲਾਹਕਾਰ ਸੀ, ਜਿਨੇ ਆ ਗਰੁੱਪਾਂ ਦੇ ਵਿੱਚ, ਮੀਡੀਆ ਗਰੁੱਪਾਂ ਦੇ ਵਿੱਚ ਪਾ ਕੇ ਇਹ ਜਨਤਕ ਕੀਤੀ ਸੀ ਜਾਣਕਾਰੀ ਕਿ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਅਸੀਂ ਵਾਪਸ ਲੈ ਲਈ ਹੈ। ਤੇ ਅੱਜ ਉਸੇ ਆਯੂਸ਼ੀ ਨੂੰ ਇਹ Raja ਵੜਿੰਗ ਜਿਹੜਾ ਆਪਣਾ ਮੀਡੀਆ ਸਲਾਹਕਾਰ ਬਣਾ ਲੈਂਦਾ। ਆ ਕਾਂਗਰਸ ਦੇ ਸੁਖਪਾਲ ਸਿੰਘ ਖਹਿਰੇ ਦਾ ਟਵੀਟ ਹੈ, ਇਹ ਕੀ ਜਵਾਬ, ਕੀ ਅੱਜ ਇਸ ਗੱਲ ਤੇ ਬੋਲਣਗੇ ਕਿ ਆਯੂਸ਼ੀ ਨੂੰ ਕੀ ਮਜਬੂਰੀ ਬਣ ਗਈ ਕਿ ਅੱਜ ਕਾਂਗਰਸ ਨੇ ਰਾਜੇ ਵੜਿੰਗ ਨੂੰ ਆਪਣੀ ਮੀਡੀਆ ਸਲਾਹਕਾਰ ਰੱਖ ਲਈ ਹੈ? ਆ Partap Singh Bajwa, ਵਿਰੋਧੀ ਧਿਰ ਦਾ ਨੇਤਾ, ਕੀ ਬੋਲੇਗਾ? ਕੀ ਹੁਣ ਮਾੜੀ ਮੋਟੀ ਸ਼ਰਮ ਆਏਗੀ ਕਾਂਗਰਸ ਨੂੰ ਕਿ ਸਿੱਧੂ ਮੂਸੇਵਾਲਾ ਜਿਹਦੇ ਦੋਸ਼ੀ, ਕਿਉਂਕਿ ਉਹਦੇ ਕਤਲ ਦਾ ਮੁੱਖ ਕਾਰਨ ਇਹ ਸੀ ਕਿ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਨੂੰ ਜਨਤਕ ਕੀਤਾ ਗਿਆ, ਜਨਤਕ ਕੀਤਾ ਗਿਆ ਸੀ ਮੀਡੀਆ ਸਲਾਹਕਾਰ ਆਯੂਸ਼ੀ ਵੱਲੋਂ, ਜਿਹੜੀ ਉਸ ਸਮੇਂ ਆਮ ਆਦਮੀ ਪਾਰਟੀ ਦੀ ਮੀਡੀਆ ਸਲਾਹਕਾਰ ਸੀ। ਅੱਜ ਉਹੀ ਆਯੂਸ਼ੀ ਰਾਜੇ ਵੜਿੰਗ ਨੇ ਪੰਜ ਲੱਖ ਰੱਖ ਲਈ ਹੈ। ਸਾਡੇ ਕਿਤੇ ਤੂੰ ਪੰਜਾਹ ਲੱਖ ਦੇ, ਕਰੋੜ ਰੁਪਇਆ ਦੇ, ਪਰ ਜਿਹੜੀ ਤੂੰ ਯਾਰ ਮਾਰ ਕੀਤੀ ਆ, ਜਿਹੜਾ ਤੂੰ ਆਪਣੇ ਕਤਲ ਹੋਏ, ਮੈਂ ਸਮਝਦਾ ਕਿ ਉਹ ਨੌਜਵਾਨ ਨੂੰ ਧੋਖਾ ਦਿੱਤਾ। ਅੱਜ ਦਾ ਡੋਗਰ ਤੂੰ ਜਿਹੜਾ ਮੈਂ ਸਮਝਦਾ ਬਣਿਆ, ਜਿਹੜਾ ਯਾਰ ਮਾਰ ਤੇ ਉਤਰਿਆ ਯਾਰ, ਉਸ ਜਿਹੜਾ ਜਹਾਨ ਤੋਂ ਦੋਸਤ ਚਲਿਆ ਗਿਆ, ਉਹਦੀ ਕੋਈ ਲਾਜ ਤਾਂ ਰੱਖ ਲੈਂਦਾ।
ਮੁੱਖ ਮੰਤਰੀ Bhagwant Mann ਦੀ ਅਗਵਾਈ 'ਚ ਹੋਈ ਕੈਬਨਿਟ ਮੀਟਿੰਗ 'ਚ ਕਈ ਅਹਿਮ ਫੈਸਲੇ ਲਏ ਗਏ ਨੇ। ਮੀਟਿੰਗ 'ਚ ਲੁਧਿਆਣਾ ਨਾਰਥ ਨੂੰ ਤਹਿਸੀਲ ਬਣਾਉਣ ਦਾ ਐਲਾਨ ਕੀਤਾ ਗਿਆ। ਇਸ ਵਿੱਚ ਚਾਰ ਪਟਵਾਰੀ ਸਰਕਲ ਸ਼ਾਮਲ ਨੇ। ਇਸ ਵਿੱਚ ਸੱਤ ਅੱਠ ਪਿੰਡ ਅਤੇ ਇੱਕ ਕਾਨੂੰਗੋ ਸਰਕਲ ਹੈ। ਇੱਕ ਨਾਇਬ ਤਹਿਸੀਲਦਾਰ ਉੱਥੇ ਬੈਠੇਗਾ। ਇਸ ਤੋਂ ਇਲਾਵਾ ਮੁੱਖ ਮੰਤਰੀ Bhagwant Mann ਨੇ ਮਕਾਨ ਉਸਾਰੀ ਲਈ ਸ਼ਹਿਰੀ ਵਿਭਾਗ ਦੀਆਂ ਮਨਜ਼ੂਰੀਆਂ ਅਤੇ ਲਾਗੂ ਕਰਨ ਦੀਆਂ ਸ਼ਰਤਾਂ ਨੂੰ ਆਸਾਨ ਕਰਨ ਦੀ ਗੱਲ ਕਹੀ ਹੈ। ਇਸ ਦੇ ਨਾਲ ਹੀ ਬਰਨਾਲਾ ਨਗਰ ਕੌਂਸਲ ਨੂੰ ਨਗਰ ਨਿਗਮ ਦੇ ਰੂਪ 'ਚ ਅਪਗ੍ਰੇਡ ਕੀਤਾ ਗਿਆ ਹੈ। ਸੀਐਮ ਮਾਨ ਨੇ ਕਿਹਾ ਕਿ ਇਹ ਨਗਰ ਕੌਂਸਲ ਨਿਗਮ ਦੀਆਂ ਸਾਰੀਆਂ ਸ਼ਰਤਾਂ ਪੂਰਾ ਕਰਦੀ ਹੈ।
ਲੁਧਿਆਣਾ ਦੇ ਵਿੱਚ ਇੱਕ ਨਵੀਂ ਸਬ ਤਹਿਸੀਲ ਬਣਾਉਣ ਦੀ ਪ੍ਰਵਾਨਗੀ ਦਿੱਤੀ ਗਈ ਹੈ, ਲੁਧਿਆਣਾ ਨਾਰਥ। ਉਹਦੇ ਵਿੱਚ ਚਾਰ ਪਟਵਾਰ ਸੈਕਟਰ ਨੇ ਜਿਹੜੇ ਉਹਦੇ ਵਿੱਚ ਸ਼ਾਮਲ ਕੀਤੇ ਗਏ ਨੇ। ਕਾਨੂੰਗੋ ਦੇ ਕਿੰਨੇ? ਇੱਕ ਕਾਨੂੰਗੋ ਸੈਕਟਰ ਹੈ ਤੇ ਸੱਤ ਤੋਂ ਅੱਠ ਪਿੰਡ ਨੇ। ਉਹਨਾਂ ਨੂੰ ਲੋਕਾਂ ਨਾਲ ਸਲਾਹ ਕਰਕੇ ਹੀ, ਉਹਨਾਂ ਦੀ ਰਾਏ ਲੈ ਕੇ ਇਹ ਕੀਤਾ ਗਿਆ ਤੇ ਇੱਕ ਸਬ ਤਹਿਸੀਲ ਜਿਹੜੀ ਹੈ ਲੁਧਿਆਣਾ ਨਾਰਥ ਬਣਾਈ ਜਾ ਰਹੀ, ਜਿੱਥੇ ਇੱਕ ਨਾਇਬ ਤਹਿਸੀਲਦਾਰ ਬੈਠਿਆ ਕਰਨਗੇ ਤਾਂ ਕਿ ਲੋਕਾਂ ਨੂੰ ਜਿਹੜੀ ਹੈ ਆਪਣੇ ਕੰਮ ਕਰਾਉਣ ਦੇ ਵਿੱਚ ਸੌਖ ਹੋ ਜੇ। ਨੰਬਰ ਤਿੰਨ ਤੇ ਹੈਗਾ ਜੀ ਬਰਨਾਲਾ ਜਿਹੜੀ ਨਗਰ ਕੌਂਸਲ ਹੈ, ਉਹਨੂੰ ਨਗਰ ਨਿਗਮ ਵਜੋਂ, ਕਾਰਪੋਰੇਸ਼ਨ ਵਜੋਂ ਅਪਗ੍ਰੇਡ ਕੀਤਾ ਗਿਆ, ਕਿਉਂਕਿ ਬਰਨਾਲੇ ਦੀ ਜਿਹੜੀ ਆਬਾਦੀ ਹੈ ਉਹ ਵੀ ਤੇ ਜਿਹੜੀ ਜੀਐਸਟੀ ਦੀ ਕਲੈਕਸ਼ਨ ਹੈ ਉਹ ਵੀ, ਉਹ ਸਾਰੇ ਜਿਹੜੀ ਕੰਡੀਸ਼ਨਸ ਨੇ ਉਹ ਪੂਰੀਆਂ ਕਰਦੀ ਹੈ। ਬਰਨਾਲਾ ਸ਼ਹਿਰ ਦੀ ਜਿਹੜੀ ਹੱਦ ਹੈ, ਇੰਡਸਟਰੀ ਵੀ ਬਹੁਤ ਉੱਥੇ ਜਿਹੜੀ ਹੈ ਉਹ ਮੌਜੂਦ ਹੈ, ਏਅਰ ਫੋਰਸ ਸਟੇਸ਼ਨ ਮੌਜੂਦ ਹੈ। ਬਰਨਾਲੇ ਦੇ ਲੋਕਾਂ ਦੀ ਬਹੁਤ ਦੇਰ ਤੋਂ ਇਹ ਮੰਗ ਵੀ ਸੀ ਕਿ ਸਾਨੂੰ ਕਾਰਪੋਰੇਸ਼ਨ ਦਾ ਦਰਜਾ ਦਿੱਤਾ ਜਾਵੇ। ਸੋ ਬਰਨਾਲਾ ਜਿਹੜਾ ਨਗਰ ਕੌਂਸਲ ਸੀ, ਉਹਨੂੰ ਕਾਰਪੋਰੇਸ਼ਨ ਦਾ ਦਰਜਾ, ਉਹਦੀ ਪ੍ਰਵਾਨਗੀ ਜਿਹੜੀ ਹੈ ਉਹ ਮੰਤਰੀ ਮੰਡਲ ਦੇ ਵਿੱਚ ਦਿੱਤੀ ਗਈ ਹੈ।
ਪਰਾਲੀ ਦੇ ਧੂਏ ਦੇ ਮੁੱਦੇ ਤੇ ਇੱਕ ਵਾਰ ਫਿਰ ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਘੇਰਿਆ ਹੈ। ਮਾਨ ਨੇ ਕਿਹਾ ਕਿ ਜੇਕਰ ਪ੍ਰਧਾਨ ਮੰਤਰੀ ਦੁਨੀਆ 'ਚ ਬਹੁਤ ਸਾਰੀਆਂ ਜੰਗਾਂ ਰੁਕਵਾ ਸਕਦੇ ਨੇ, ਵਿਸ਼ਵ ਗੁਰੂ ਦਾ ਡੰਕਾ ਵੱਜ ਰਿਹਾ ਏ, ਤਾਂ ਉਹ ਪਰਾਲੀ ਦੇ ਮੁੱਦੇ ਨੂੰ ਵੀ ਹੱਲ ਕਰਨ। ਉਹ ਸਾਰੇ ਸੂਬਿਆਂ ਦੀ ਮੀਟਿੰਗ ਬੁਲਾ ਲੈਣ, ਅਸੀਂ ਆਪੋ ਆਪਣੇ ਵਿਚਾਰ ਰੱਖ ਦਿਆਂਗੇ। ਸੀਐਮ ਮਾਨ ਨੇ ਕਿਹਾ ਕਿ ਧੂਏ ਨੂੰ ਦਿੱਲੀ ਜਾਣ ਲਈ ਉੱਤਰ ਤੋਂ ਦੱਖਣ ਵੱਲ ਹਵਾ ਚੱਲਣੀ ਚਾਹੀਦੀ ਹੈ, ਪਰ ਹਵਾਵਾਂ ਚੱਲ ਨਹੀਂ ਰਹੀਆਂ। ਇਹ ਸਿਰਫ ਪੰਜਾਬ ਨੂੰ ਬਦਨਾਮ ਕਰਨ ਲਈ ਇੱਕ ਰਾਜਨੀਤਿਕ ਮੁੱਦਾ ਬਣਾਇਆ ਗਿਆ ਹੈ।
ਦੇਖੋ ਜੀ, ਜਿਹੜੇ ਐਨਜੀਟੀ ਦੇ ਜੱਜ ਜਿਹੜੇ ਸੀਗੇ ਉੱਥੇ ਜਸਟਿਸ ਸੀਗੇ ਇੱਕ, ਜਦੋਂ ਰਿਟਾਇਰ ਹੋਏ ਤਾਂ ਉਹਨਾਂ ਨੇ ਰਿਟਾਇਰਮੈਂਟ ਦੇ ਭਾਸ਼ਣ ਦੇ ਵਿੱਚ ਇਹ ਗੱਲ ਕਹੀ ਸੀ ਕਿ ਜੀ ਨਾਂ ਹੀ ਲੱਗਦਾ ਪੰਜਾਬ ਦਾ, ਮਤਲਬ ਪਰਾਲੀ ਦਾ ਜਿਹੜਾ ਧੂੰਆਂ ਹੈ, ਮਤਲਬ ਜੇ ਪੰਜਾਬ ਤੋਂ ਦਿੱਲੀ ਜਾਣਾ ਹੋਵੇ ਤਾਂ ਉਹਦੇ ਵਾਸਤੇ ਨਾਰਥ ਟੂ ਸਾਊਥ ਹਵਾ ਚੱਲਣੀ ਚਾਹੀਦੀ ਹੈ ਪਹਿਲਾਂ, ਕੋਈ ਹਵਾ ਨਹੀਂ ਚੱਲ ਰਹੀ, ਕਿਵੇਂ ਜਾਊਗਾ ਜੀ ਇਦਾਂ? ਔਰ ਹਜੇ ਸੱਤਰ ਤੋਂ ਅੱਸੀ ਪਰਸੈਂਟ ਸਾਡੀ ਫਸਲ ਨਹੀਂ ਆਈ, ਹਜੇ ਸਿਰਫ ਨੱਬੇ ਲੱਖ ਮੀਟ੍ਰਿਕ ਟਨ ਆਈ ਹੈ, ਤਾਂ ਹਜੇ ਨੱਬੇ ਆਉਣੀ ਹੈ ਲਗਭਗ, ਤੇ ਅੱਗ ਨਹੀਂ ਲਾਈ ਤੇ ਪਹਿਲਾਂ ਕਿਵੇਂ ਪਹੁੰਚ ਗਿਆ? ਪੰਦਰਾਂ ਦਿਨ ਹੋ ਗਏ, ਤਾਂ ਦਸ ਪੰਦਰਾਂ ਦਿਨ ਹੋ ਗਏ। ਸਿਰਸਾ ਸਾਹਿਬ ਨੇ ਤਾਂ ਪਹਿਲੇ ਕਹਿਤਾ, ਕਹਿੰਦੇ ਪਹੁੰਚ ਗਿਆ, ਤੇ ਫਿਰ ਹਰਿਆਣੇ ਦਾ ਕਿਉਂ ਨਹੀਂ ਪਹੁੰਚਿਆ? ਹਰਿਆਣੇ ਨੂੰ ਕਿਉਂ ਨਹੀਂ ਕਿਹਾ ਉਹਨਾਂ ਨੇ? ਹਰਿਆਣਾ ਸਾਡੇ ਤੋਂ ਵਿਚਾਲੇ ਪੈਂਦਾ ਜੀ। ਬਸ ਜਸਟ ਉਹੀ ਇਹ ਤੁਸੀਂ ਹੁਣ ਉਹਨਾਂ ਤੋਂ ਯਮੁਨਾ ਨਹੀਂ ਸਾਫ਼ ਹੋ ਰਹੀ, ਇੱਕ ਨਵੀਂ ਯਮੁਨਾ ਬਣਾ ਲਈ ਦੇਖੋ ਮੋਦੀ ਜੀ ਵਾਸਤੇ, ਉਹ ਉਹ ਕਿਸੇ ਹੋਰ ਯਮੁਨਾ 'ਚ ਨਹਾਉਣਗੇ, ਹੈਨਾ? ਚਲੋ ਮੋਦੀ ਜੀ ਤਾਂ ਯਮੁਨਾ ਛੱਡੋ, ਉਹ ਤਾਂ ਵੋਟਰ ਵੀ ਆਪਦੇ ਨਵੇਂ ਬਣਾ ਰਹੇ ਨੇ, ਉਹ ਤਾਂ ਮਤਲਬ ਵੀ ਸਾਡੇ ਤਾਂ ਲੋਕ ਹੀ ਹੋਰ ਨੇ ਵੋਟਾਂ ਪਾਉਣ ਵਾਲੇ, ਆਪਣੀ ਤਾਂ ਲੋੜ ਹੀ ਨਹੀਂ ਰਹਿਣੀ ਪਬਲਿਕ ਦੀ। ਸੋ ਫਿਰ ਦਿੱਲੀ ਦਾ ਜਿਹੜਾ ਆਈ ਕਿਊ ਏ ਏ ਕਿਊ ਆਈ ਜਿਹੜਾ ਲੈਵਲ ਸੀਗਾ, ਉਹ ਚਾਰ ਸੌ ਤੇ ਪੰਜ ਸੌ ਤੇ ਅੱਠ ਸੌ ਨੌ ਸੌ ਤੇ ਕਿਵੇਂ ਚਲਾ ਗਿਆ ਜੀ? ਤੇ ਫਿਰ ਦਿੱਲੀ ਤੋਂ ਅੱਗੇ ਕਿਉਂ ਨਹੀਂ ਜਾਂਦਾ? ਧੂੰਆਂ ਰੁਕ ਜਾਂਦਾ ਜੀ, ਉਹਨੂੰ ਪਤਾ ਲੱਗ ਜਾਂਦਾ ਕਿ ਮੈਂ ਕਨਾਟ ਪਲੇਸ ਹੀ ਰਹਿਣਾ ਜਾਂ ਮੈਂ ਦਿੱਲੀ ਦੇ ਐਸੇ ਇਲਾਕੇ 'ਚ ਹੀ ਰਹਿਣਾ, ਬਸ ਇੱਥੇ ਮੇਰਾ ਮੁਕਾਮ ਹੈ, ਇੱਥੇ ਖਤਮ ਹੋ ਜਾਣਾ ਮੈਂ, ਅੱਗੇ ਕਿਉਂ ਨਹੀਂ ਲੰਘਦਾ ਜੀ ਫਿਰ ਉਹ? ਸੋ ਇਹ ਤਾਂ ਇੱਕ ਨਾ ਪੋਲੀਟੀਕਲ ਮੁੱਦਾ ਬਣਾ ਰੱਖਿਆ ਬਦਨਾਮ ਕਰਨ ਵਾਸਤੇ। ਔਰ ਅੰਨਦਾਤੇ ਨੂੰ ਮੈਂ ਪਹਿਲੇ ਦਿਨੋਂ ਕਹਿੰਦਾ ਰਿਹਾ, ਅੰਨਦਾਤੇ ਨੂੰ ਬਦਨਾਮ ਨਾ ਕਰੋ, ਕੋਈ ਅਲਟਰਨੇਟਿਵ ਦਿਓ ਜਾਂ ਕੋਈ ਸੋਲੂਸ਼ਨ ਦਿਓ। ਜੇ ਜੰਗਾਂ ਰੁਕਵਾ ਸਕਦੇ ਨੇ ਸਾਡੇ ਪ੍ਰਧਾਨ ਮੰਤਰੀ ਸਾਹਿਬ, ਬਹੁਤ ਸਾਰੀ ਦੁਨੀਆ ਭਰ ਦੇ ਵਿੱਚ ਉਹਨਾਂ ਦਾ ਵਿਸ਼ਵ ਗੁਰੂ ਦਾ ਡੰਕਾ ਵੱਜ ਰਿਹਾ, ਤਾਂ ਪਰਾਲੀ ਦਾ ਮਸਲਾ ਹੱਲ ਕਰਨ ਵਾਸਤੇ ਬੁਲਾ ਲੈਣ ਉਹ ਜਿਨ੍ਹਾਂ ਜਿਨ੍ਹਾਂ ਸਟੇਟਾਂ 'ਚ ਪਰਾਲੀ ਚੱਲਦੀ, ਯੂਪੀ ਹੈ, ਹਰਿਆਣਾ ਹੈ, ਪੰਜਾਬ ਹੈ, ਰਾਜਸਥਾਨ ਹੈ, ਤੇ ਉਹ ਬੁਲਾ ਲੈਣ, ਉਹਨਾਂ ਨਾਲ ਗੱਲ ਕਰ ਲੈਣ ਕੀ ਹੱਲ ਹੈ ਇਹਦਾ, ਤੇ ਕੋਈ ਕੰਪਨਸੇਸ਼ਨ ਦੇਣੀ ਹੈ ਜਾਂ ਕੋਈ ਕ੍ਰੌਪ ਡਾਈਵਰਸਿਫਿਕੇਸ਼ਨ ਵੱਲ ਜਾਣਾ ਹੈ, ਤਾਂ ਅਸੀਂ ਚਲੇ ਜਾਵਾਂਗੇ ਉੱਥੇ, ਅਸੀਂ ਆਪਣੇ ਆਪਣੇ ਵਿਚਾਰ ਰੱਖ ਦਾਂਗੇ ਸਾਰੇ।
ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਅੱਜ ਪਟਿਆਲਾ ਵਿਖੇ ਪੁਲਿਸ ਟ੍ਰੇਨਿੰਗ ਦੀ ਵਰਕਸ਼ਾਪ ਦਾ ਉਦਘਾਟਨ ਕੀਤਾ। ਇਸ ਦੌਰਾਨ ਸੀਐਮ ਮਾਨ ਨੇ ਕਿਹਾ ਕਿ ਪੰਜਾਬ ਪੁਲਿਸ ਦਾ ਅਕਸ ਹੁਣ ਸੁਧਰ ਰਿਹਾ ਏ, ਪੁਲਿਸ 'ਚ ਨਵੇਂ ਭਰਤੀ ਹੋਣ ਵਾਲੇ ਨੌਜਵਾਨ ਵਧੀਆ ਕੰਮ ਕਰ ਰਹੇ ਨੇ। ਮਾਨ ਨੇ ਕਿਹਾ ਕਿ ਕੁਝ ਅਜਿਹੇ ਵੀ ਹੁੰਦੇ ਨੇ ਜਿਨ੍ਹਾਂ ਕਾਰਨ ਪੂਰਾ ਪੁਲਿਸ ਮਹਿਕਮਾ ਬਦਨਾਮ ਹੁੰਦਾ ਏ। ਅਜਿਹੇ ਲੋਕ ਸਿਰਫ ਪੁਲਿਸ ਨਹੀਂ, ਸਾਰੇ ਮਹਿਕਮਿਆਂ 'ਚ ਹੁੰਦੇ ਨੇ। ਨੋਟਾਂ ਨਾਲ ਭਰੇ ਅਟੈਚੀ ਸਮਾਜ 'ਚ ਇੱਜ਼ਤ ਨਹੀਂ ਦਿੰਦੇ। ਮਾਨ ਨੇ ਕਿਹਾ ਕਿ ਕੁਝ ਇਮਾਨਦਾਰ ਪੁਲਿਸ ਅਫਸਰਾਂ ਦੀ ਟਰਾਂਸਫਰ ਕਰਨ ਦਾ ਲੋਕ ਵਿਰੋਧ ਕਰਦੇ ਨੇ, ਉੱਥੇ ਹੀ ਗਲਤ ਕੰਮ ਕਰਨ ਵਾਲੇ ਦਾ ਤਬਾਦਲਾ ਹੋਣ ਤੇ ਲੋਕ ਖੁਸ਼ੀ ਮਨਾਉਂਦੇ ਨੇ।
ਉਮੀਦ ਹੈ ਲੋਕਾਂ ਨੂੰ। ਹੁਣ ਮੈਨੂੰ ਇਸ ਗੱਲ ਦੀ ਮੈਨੂੰ ਖੁਸ਼ੀ ਹੈ ਕਿ ਕਿਉਂਕਿ ਨਵੇਂ ਬੈਚਸ ਆ ਰਹੇ ਨੇ, ਪੜ੍ਹੇ ਲਿਖੇ ਮੁੰਡੇ ਆ ਰਹੇ ਨੇ, ਹੁਣ ਉਹ ਪਹਿਲਾਂ ਵਾਲੀ ਇਮੇਜ ਨਹੀਂ ਰਹੀ। ਹੁਣ ਪੁਲਿਸ ਦੀ ਇਮੇਜ ਜਿਹੜੀ ਅੱਛੀ ਵਧੀਆ, ਔਰ ਸਰਕਾਰਾਂ ਤੇ ਹੀ ਹੁੰਦੀ ਹੈ ਡਿਪੈਂਡ ਪੁਲਿਸ ਦੀ ਇਮੇਜ ਵਧੀਆ ਬਣਾਉਣੀ।
ਤੇ ਚਲੋ ਵਿੱਚੋਂ ਇੱਕ ਅੱਧਾ ਤਾਂ ਇਦਾਂ ਦਾ ਵੀ ਘਟਨਾ ਹੋ ਜਾਂਦੀ ਹੈ ਜਿਹੜੀ ਸਾਰੇ ਪੁਲਿਸ ਨੂੰ ਹੀ ਬਦਨਾਮੀ ਝੱਲਣੀ ਪੈ ਜਾਂਦੀ ਹੈ। ਉਹਦਾ ਕੀ ਕਰ ਸਕਦੇ ਹਾਂ, ਉਹ ਤਾਂ ਹੁਣ ਹਰੇਕ ਫੀਲਡ 'ਚ ਹੀ ਹੈਗੇ ਨੇ ਜਿਨ੍ਹਾਂ ਨੂੰ ਕਦੇ ਰੱਜ ਨਹੀਂ ਆਉਣਾ ਜਾਂ ਨੀਤਾਂ ਨਹੀਂ ਜਿਨ੍ਹਾਂ ਦੀਆਂ ਭਰ ਸਕਦੇ। ਸਿਆਣੇ ਕਹਿੰਦੇ ਆ ਢਿੱਡ ਦਾ ਭੁੱਖਾ ਰੱਜ ਜਾਂਦਾ, ਨੀਤ ਦਾ ਭੁੱਖਾ ਨਹੀਂ ਰੱਜਦਾ। ਉਹ ਤਾਂ ਜਿੰਨੇ ਮਰਜ਼ੀ ਤੁਸੀਂ ਟੈਚੀ ਭਰ ਲਓ, ਜਿੰਨੇ ਮਰਜ਼ੀ ਉਹ ਕਰ ਲਓ, ਉਹ ਤਾਂ ਮਤਲਬ ਲక్ష్ਮੀ ਮਾਤਾ ਨੂੰ ਕੈਦ ਕਰਨ ਵਾਲੀ ਗੱਲ ਹੀ ਹੈ, ਤੇ ਉਹ ਕੈਦ ਕਰਕੇ ਜਾਓਗੇ ਕਿੱਥੇ ਫਿਰ? ਸੋ ਇਸ ਕਰਕੇ ਉਹ ਕਹਿੰਦੇ ਆ ਕਿ ਜਿਤਨੇ ਮਰਜ਼ੀ ਇਕੱਠੇ ਕਰ ਲਓ ਪੈਸੇ ਹੀਰੇ ਮੋਤੀ, ਮਗਰ ਖਿਆਲ ਇਤਨਾ ਰਹੇ ਕਫਨ ਪੇ ਜੇਬ ਨਹੀਂ ਹੋਤੀ। ਸਭ ਕੁਝ ਇੱਥੇ ਹੀ ਰਹਿ ਜਾਂਦਾ ਹੈ। ਆਪਣੇ ਤੋਂ ਪਹਿਲਾਂ ਵਾਲੇ ਵੀ ਤੁਰ ਗਏ, ਵੱਡੇ ਵੱਡੇ ਸਿਕੰਦਰ ਤੁਰ ਗਏ ਦੁਨੀਆ ਜਿੱਤਣ ਵਾਲੇ, ਆਪਾਂ ਵੀ ਤੁਰ ਜਾਣਾ ਹੈ। ਬਸ ਇਹ ਹੈ ਵੀ ਚੰਗੇ ਕੰਮ ਕਰ ਜਾਓਗੇ, ਚਾਰ ਬੰਦੇ ਯਾਦ ਰੱਖ ਲੈਣਗੇ, ਨਹੀਂ ਕਰੋਗੇ ਤਾਂ ਉਹਨਾਂ ਦੀ ਲਿਸਟ 'ਚ ਨਾਮ ਆ ਜਾਊਗਾ। ਭਾਈ ਕਈ ਐਦਾਂ ਦੇ ਅਫਸਰ ਵੀ ਹੈਗੇ ਨੇ ਜਿਨ੍ਹਾਂ ਦੀ ਬਦਲੀ ਹੋ ਜੇ, ਕਿਉਂਕਿ ਹਰੇ ਐਦਾਂ ਦੇ ਅਫਸਰ ਨੂੰ ਹਰੇਕ ਜ਼ਿਲ੍ਹੇ ਵਾਲੇ ਮੰਗਦੇ ਸਾਨੂੰ ਦੇ ਦਿਓ, ਸਾਨੂੰ ਦੇ ਦਿਓ। ਬਦਲੀ ਹੋ ਜੇ ਤਾਂ ਲੋਕ ਇਤਰਾਜ਼ ਕਰਦੇ ਆ, ਧਰਨਾ ਦਿੰਦੇ ਆ ਲੋਕ ਵੀ ਯਾਰ ਨਹੀਂ, ਇੱਦਾਂ ਦਾ ਵਧੀਆ ਅਫਸਰ ਨਹੀਂ ਬਦਲਣਾ ਚਾਹੀਦਾ ਸੀ। ਤੇ ਕਈਆਂ ਦੀ ਬਦਲੀ ਹੋਣ ਤੇ ਅਖੰਡ ਪਾਠ ਖੁਲ੍ਹਾਉਂਦੇ ਵੀ ਸ਼ੁਕਰ ਹੈ ਖਹਿੜਾ ਛੁੱਟਿਆ, ਇਹੋ ਜਿਹੇ ਵੀ ਹੈਗੇ ਨੇ।
ਆਸਟ੍ਰੇਲੀਆ ਦੇ ਸਿਡਨੀ 'ਚ ਪੰਜਾਬੀ ਗਾਇਕ ਤੇ ਅਦਾਕਾਰ ਦਲਜੀਤ ਦੋਸਾਂਝ ਦੇ ਸ਼ੋਅ ਦੌਰਾਨ ਨਵਾਂ ਵਿਵਾਦ ਭਖ ਗਿਆ। ਦਰਅਸਲ ਹਜ਼ਾਰਾਂ ਪ੍ਰਸ਼ੰਸਕ ਇਸ ਸ਼ੋਅ ਨੂੰ ਵੇਖਣ ਲਈ ਪਹੁੰਚੇ ਸਨ, ਪਰ ਉਹਨਾਂ ਸਿੱਖਾਂ ਨੂੰ ਅੰਦਰ ਜਾਣ ਤੋਂ ਰੋਕ ਦਿੱਤਾ ਗਿਆ ਜਿਨ੍ਹਾਂ ਨੇ ਕਕਾਰ ਧਾਰਨ ਕੀਤੇ ਹੋਏ ਸਨ। ਸਿਡਨੀ ਨਿਵਾਸੀ ਪਰਮਵੀਰ ਸਿੰਘ ਬਿਮਵਾਲ ਤੇ ਉਹਨਾਂ ਦੀ ਪਤਨੀ ਨੂੰ ਵੀ ਅੰਦਰ ਨਹੀਂ ਜਾਣ ਦਿੱਤਾ ਗਿਆ। ਉਹਨਾਂ ਨੇ ਇਸ ਸ਼ੋਅ ਨੂੰ ਦੇਖਣ ਲਈ ਦੋ ਸੌ ਆਸਟ੍ਰੇਲੀਅਨ ਡਾਲਰ 'ਚ ਟਿਕਟਾਂ ਖਰੀਦੀਆਂ ਸਨ। ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਇਸ ਘਟਨਾ ਦੀ ਨਿਖੇਧੀ ਕੀਤੀ ਹੈ। ਮੀਡੀਆ ਨਾਲ ਗੱਲਬਾਤ ਦੌਰਾਨ ਜਥੇਦਾਰ ਨੇ ਕਿਹਾ ਕਿ ਭਾਰਤ ਸਮੇਤ ਕਈ ਦੇਸ਼ਾਂ 'ਚ ਸਿੱਖਾਂ ਨਾਲ ਭੇਦਭਾਵ ਕੀਤਾ ਜਾ ਰਿਹਾ ਹੈ।
ਤਰ੍ਹਾਂ ਵਾਰ-ਵਾਰ ਕਿਉਂ ਕੀਤਾ ਜਾਂਦਾ?
ਜਨਮ ਮਰਨ
ਦੇਖੋ, ਗੱਲ ਕੱਲੇ ਆਸਟ੍ਰੇਲੀਆ ਦੀ ਥੋੜਾ ਵਾ, ਗੱਲ ਤੇ ਇਸ ਮੁਲਕ ਦੀ ਵੀ ਆ। ਸਾਡੇ ਮੁਲਕ ਦੇ ਵਿੱਚ ਸਾਡੀ ਬੱਚੀ ਦੀ ਜਦੋਂ ਕਿਰਪਾਨ ਲੁਹਾਉਣ ਦੀ ਗੱਲ ਆਈ ਰਾਜਸਥਾਨ ਦੇ ਵਿੱਚ, ਇੱਥੇ ਕੜੇ ਲੁਹਾਏ ਜਾਂਦੇ ਆ। ਹੁਣ ਸਾਡੇ ਜਿਹੜੇ ਹੱਕ ਹਕੂਕ ਆ, ਜਦੋਂ ਉੱਨੀ ਸੌ ਸੰਤਾਲੀ ਦੇ ਵਿੱਚ ਅਸੀਂ ਆਪਣੇ ਆਪ ਨੂੰ ਭਾਰਤ ਨਾਲ ਜੋੜਿਆ, ਤਾਂ ਇੱਥੋਂ ਦੀਆਂ ਹਕੂਮਤਾਂ ਦਾ ਫਰਜ਼ ਬਣਦਾ ਵੀ ਸਾਡੇ ਜਿਹੜੇ ਹੱਕ ਹਕੂਕ ਆ ਉਹਨਾਂ ਦਾ ਧਿਆਨ ਰੱਖਣ। ਤੋ ਜਿੱਥੇ ਕਿਤੇ ਵੀ ਇਦਾਂ ਕਕਾਰ ਲਹਾਉਣ ਦੀ ਗੱਲ ਆਉਂਦੀ, ਅੱਜ ਜਦੋਂ ਤਿੰਨ ਸੌ ਪੰਜਾਹ ਸਾਲਾ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਮਨਾਇਆ ਜਾ ਰਿਹਾ, ਤੇ ਆਪਾਂ ਸਭ ਜਾਣਦੇ ਹਾਂ ਵੀ ਤਿਲਕ ਜੰਜੂ ਰਾਖਾ ਪ੍ਰਭ ਤਾਂ ਕਾ ਕੀਨੋ ਬਡੋ ਕਲੂ ਮੈਂ ਸਾਕਾ। ਤਿਲਕ ਤੇ ਜੰਜੂ ਉਸ ਵੇਲੇ, ਕਿਉਂਕਿ ਹਿੰਦੂ ਵੀਰਾਂ ਦੀ ਅੱਜ ਵੀ ਇਹ ਧਾਰਮਿਕ ਪਛਾਣ ਆ, ਇਹਨੂੰ ਮੇਟਿਆ ਜਾ ਰਿਹਾ ਹੈ। ਗੁਰੂ ਨੇ ਇਹਨਾਂ ਦੀ ਧਾਰਮਿਕ ਆਜ਼ਾਦੀ ਲਈ ਸ਼ਹਾਦਤ ਦਿੱਤੀ, ਤਾਂ ਗੁਰੂ ਦੀ ਸ਼ਹਾਦਤ ਮਨੁੱਖੀ ਅਧਿਕਾਰਾਂ ਲਈ, ਧਾਰਮਿਕ ਆਜ਼ਾਦੀ ਲਈ ਵੀ ਆ। ਤਾਂ ਸਾਰੇ ਸੰਸਾਰ ਦੇ ਵਿੱਚ ਹਰ ਇੱਕ ਦੇ ਜਿਹੜੇ ਮਨੁੱਖੀ ਹੱਕ ਆ ਤੇ ਧਾਰਮਿਕ ਆਜ਼ਾਦੀ ਆ, ਉਹ ਬਹਾਲ ਰਹਿਣੀ ਚਾਹੀਦੀ। ਕਕਾਰ ਗੁਰੂ ਨੇ ਦਿੱਤੇ ਆ, ਗੁਰੂ ਦੇ ਪਿਆਰ ਦੀ ਨਿਸ਼ਾਨੀ ਆ, ਸਿੱਖ ਇਹਨਾਂ ਨੂੰ ਸਾਂਭ ਕੇ ਰੱਖਦਾ। ਤੋ ਇਹੋ ਜਿਹੀ ਕਿਤੇ ਵੀ ਮੰਦਭਾਗੀ ਘਟਨਾ ਨਹੀਂ ਆਉਣੀ ਚਾਹੀਦੀ। ਭਾਰਤ ਸਰਕਾਰ ਨੂੰ ਵੀ ਉੱਥੋਂ ਦੇ ਨਾਲ ਗੱਲ ਕਰਨੀ ਚਾਹੀਦੀ, ਪ੍ਰਸ਼ਾਸਨ ਨਾਲ, ਜਿਨ੍ਹਾਂ ਨੇ ਕਿਰਪਾਨ ਲੁਹਾਈ। ਬਾਕੀ ਜਿਹੜੀਆਂ ਇੱਥੇ ਮੰਦਭਾਗੀਆਂ ਘਟਨਾਵਾਂ ਹੁੰਦੀਆਂ, ਉੱਤੇ ਵੀ ਰੋਕ ਲੱਗਣੀ ਚਾਹੀਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਖਾਸ-ਖਾਸ ਖਬਰਾਂ ਤੇ। Raja ਵੜਿੰਗ ਨੇ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਤੇ ਸਰਬਜੀਤ ਸਿੰਘ ਖਾਲਸਾ ਨੂੰ ਲਿਆ ਲੰਬੇ ਹੱਥੀਂ। ਵੜਿੰਗ ਨੇ ਕਿਹਾ ਕਿ ਖਾਲਸਾ ਕਦੀ ਸੰਸਦ ਅੰਦਰ ਬੋਲੇ ਨਹੀਂ, ਅੰਮ੍ਰਿਤਪਾਲ ਸਿੰਘ ਵੀ ਸਾਡੇ ਵਰਗੇ ਹੀ ਨੇ, ਉਹਨਾਂ ਨੂੰ ਅਲੱਗ ਨਾ ਸਮਝੋ। Sukhbir Badal ਨੇ ਏਜੰਸੀਆਂ ਉੱਤੇ ਸ਼੍ਰੋਮਣੀ ਕਮੇਟੀ ਤੇ Akali Dal ਨੂੰ ਕਮਜ਼ੋਰ ਕਰਨ ਦੇ ਲਗਾਏ ਆਰੋਪ। ਤਰਨਤਾਰਨ ਵਿਖੇ ਚੋਣ ਪ੍ਰਚਾਰ ਦੌਰਾਨ Sukhbir Badal ਨੇ ਲੋਕਾਂ ਨੂੰ ਵਿਰੋਧੀ ਲੀਡਰਾਂ ਤੋਂ ਸਾਵਧਾਨ ਰਹਿਣ ਦੀ ਕੀਤੀ ਅਪੀਲ। ਸੁਖਜਿੰਦਰ ਸਿੰਘ ਰੰਧਾਵਾ ਨੇ ਸੁਖਬੀਰ ਸਿੰਘ ਬਾਦਲ ਤੇ ਕੀਤੇ ਤਿੱਖੇ ਹਮਲੇ। ਰੰਧਾਵਾ ਨੇ ਕਿਹਾ, Sukhbir Badal ਨੇ ਆਪਣੇ ਪਿਤਾ ਦੀ ਪੱਗ ਕੀਤੀ ਨੀਵੀਂ। ਸੁਖਬੀਰ ਨੇ ਗਲਤ ਫੈਸਲਿਆਂ ਨਾਲ ਆਪਣੇ ਪਿਤਾ ਅਤੇ Akali Dal ਨੂੰ ਡੋਬਿਆ। ਸਰਬਜੀਤ ਸਿੰਘ ਝਿੰਜਰ ਨੇ Raja ਵੜਿੰਗ ਤੇ ਯਾਰ-ਮਾਰ ਕਰਨ ਦੇ ਲਗਾਏ ਆਰੋਪ। ਝਿੰਜਰ ਨੇ ਕਿਹਾ ਕਿ ਵੜਿੰਗ ਨੇ ਆਯੂਸ਼ੀ ਨੂੰ ਆਪਣੀ ਮੀਡੀਆ ਸਲਾਹਕਾਰ ਬਣਾਇਆ, ਜਿਸ ਨੇ ਸਿੱਧੂ ਮੂਸੇਵਾਲੇ ਦੀ ਸੁਰੱਖਿਆ ਘਟਾਉਣ ਦੀ ਖਬਰ ਕੀਤੀ ਸੀ ਜਨਤਕ। ਮੁੱਖ ਮੰਤਰੀ Bhagwant Mann ਦੀ ਅਗਵਾਈ 'ਚ ਹੋਈ ਕੈਬਨਿਟ ਮੀਟਿੰਗ 'ਚ ਲਏ ਗਏ ਕਈ ਅਹਿਮ ਫੈਸਲੇ। ਲੁਧਿਆਣਾ ਨਾਰਥ ਨੂੰ ਤਹਿਸੀਲ ਬਣਾਉਣ ਦਾ ਕੀਤਾ ਗਿਆ ਐਲਾਨ। ਬਰਨਾਲਾ ਨਗਰ ਕੌਂਸਲ ਨੂੰ ਨਗਰ ਨਿਗਮ ਦੇ ਰੂਪ 'ਚ ਕੀਤਾ ਗਿਆ ਅਪਗ੍ਰੇਡ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਸਿਹਤਮੰਦ ਰਹੋ, ਸੁਰੱਖਿਅਤ ਰਹੋ ਤੇ ਦੇਖਦੇ ਰਹੋ TV Punjab.